ਇਹ Amazon ਤੋਂ ਹੀ ਮਿਲਦੀ ਹੈ, ਪਰ ਉਹ ਮਹਿੰਗੀ ਬੜੀ ਦਿੰਦੇ ਨੇ। ਪਰ ਇਹਦਾ ਆਪਾਂ ਹੱਲ ਕੱਢ ਲਿਆ ਵੀ ਕੀ ਚੀਜ਼ ਹੈ, ਕਿੱਥੋਂ ਮਿਲਦੀ ਹੈ, ਉਹ ਸਾਰੀ ਗੱਲਬਾਤ ਤੁਹਾਨੂੰ ਐਸੀ ਵੀਡੀਓ ਦਿਖਾਵਾਂਗੇ। ਪਹਿਲਾਂ ਤੁਹਾਨੂੰ ਬੰਪਰ ਦਿਖਾਉਂਦੇ ਆ ਬਣਾ ਕੇ ਨਵਾਂ। ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਆਪਾਂ ਪਹਿਲਾਂ ਵੀਡੀਓ ਪਾਈ ਤੀ, ਬਹੁਤ ਜ਼ਿਆਦਾ ਵਾਇਰਲ ਹੋਈ ਤੀ, ਤੇ ਅੱਜ ਆਪਾਂ ਤੁਹਾਨੂੰ ਪੂਰਾ ਐਕਸਪੈਰੀਮੈਂਟ ਕਰਕੇ ਦਿਖਾਵਾਂਗੇ ਗੱਡੀ ਦੇ ਉੱਪਰ। ਆਪਾਂ ਪਹਿਲਾਂ ਮੋਟਰਸਾਈਕਲ ਦੇ ਉੱਪਰ ਪਾਈ ਤੀ, ਤੁਹਾਨੂੰ ਗੱਡੀ ਦੇ ਉੱਪਰ ਦਿਖਾਵਾਂਗੇ। ਬਹੁਤ ਬਾਈਆਂ ਨੂੰ ਦਿੱਕਤ ਆਉਂਦੀ ਹੈ। ਜਿਵੇਂ ਕਿ ਬੰਪਰ ਦੇਖੋ ਬਾਈ, ਇਹ ਕਾਫੀ ਜ਼ਿਆਦਾ ਮਹਿੰਗਾ ਵੀ ਪੈਂਦਾ ਹੈ, ਤੇ ਆਪਾਂ ਜਮਾ ਚੁਟਕੀ ਦੇ ਵਿੱਚ ਇਹਨੂੰ ਨਵਾਂ ਬਣਾ ਦਾਂਗੇ। ਜਿਵੇਂ ਚੁਟਕੀ ਮਾਰਤੀ ਨਾ, ਬੰਪਰ ਨਵਾਂ। ਇੰਨਾ ਟਾਈਮ ਲੱਗੂਗਾ ਬਾਈ, ਬਹੁਤ ਘੱਟ ਰੁਪਈਆਂ ਦੇ ਵਿੱਚ ਜਮਾ ਸਰਾ ਗੱਲਬਾਤ ਬਣ ਜੂ, ਜਮਾ ਸਰਾ ਗੱਲਬਾਤ। ਆ ਬੰਪਰ ਨੂੰ ਦੇਖੋ ਪਹਿਲਾਂ ਚੰਗੀ ਤਰ੍ਹਾਂ, ਕੈਮਰਾ ਮਾਰ ਮੁੰਡਿਆ। ਆ ਦੇਖੋ ਜੀ, ਜਮਾ ਖੁਸ਼ਕ ਹੋਇਆ ਪਿਆ ਨੇ। ਆਪਾਂ ਇਹਦੇ ਉੱਪਰ ਇੱਕ ਚੀਜ਼ ਮਾਰਾਂਗੇ, ਬੰਪਰ ਆ ਜਿਹੜਾ ਆਪਣਾ ਨਵਾਂ ਬਣ ਜੂ। ਲੈ ਵੀ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਆਪਾਂ ਉਹ ਚੀਜ਼ ਮਾਰ ਕੇ, ਤੇ ਉਹ ਚੀਜ਼ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ ਇਸੇ ਵੀਡੀਓ ਦੇ ਵਿੱਚ। ਲੈ ਵੀ ਪਹਿਲਾਂ ਆਪਾਂ ਇਹਦਾ ਪੇਂਟ ਆ। ਲੈ ਇਹ ਮੁੜ ਕੇ ਉਤਰਦਾ ਵੀ ਨਹੀਂ ਹੈਗਾ, ਜਿਵੇਂ ਤੁਸੀਂ ਕਹਿੰਦੇ ਹੋ ਨਾ, ਇਹ ਚੀਜ਼ ਇੰਨੀ ਘੈਂਟ ਹੈ ਤੇ ਇਹ ਉਤਰਦੀ ਵੀ ਨਹੀਂ ਹੈਗੀ, ਪੂਰਾ ਪੱਕਾ ਕੰਮ ਹੈ। ਰਿਜ਼ਲਟ ਦੇਖੋ ਕਿੱਡਾ ਤਕੜਾ ਇਹਦਾ, ਮੈਂ ਕਹਿੰਦਾ ਹੈਰਾਨ ਮੰਨ ਜਾਓਗੇ, ਤੁਹਾਨੂੰ ਮਹਿਸੂਸ ਹੀ ਨਹੀਂ ਹੋਣਾ। ਇੱਟ ਚੱਕੀ ਵੀ ਮੁੰਡਿਆ, ਤੁਹਾਨੂੰ ਮਹਿਸੂਸ ਨਹੀਂ ਹੋਣਾ ਵੀ ਨਵਾਂ ਕਿ ਪੁਰਾਣਾ। ਬੜਾ ਵਧੀਆ ਰਿਜ਼ਲਟ ਹੈ, ਬਹੁਤ ਹੀ ਜ਼ਿਆਦਾ ਵਧੀਆ। ਇਹ ਆਹ ਦੇਖੋ ਜੀ, ਲੈ ਵੀ ਇੱਕ ਇਹੋ ਜਿਹੀ ਗੁੱਤ ਲੈ ਲਿਓ ਜੀ, ਕਿਸੇ ਵੀ ਦੁਕਾਨ ਤੋਂ ਲੈ ਲਿਓ ਤੁਸੀਂ ਗੁੱਤ ਸੀਟਾਂ ਵਾਲੇ ਤੋਂ। ਇਹਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਲਾਉਣਾ ਥੋੜਾ ਜਿਹਾ ਹਲਕਾ ਜਿਹਾ। ਆਹ ਦੇਖ, ਪਹਿਲਾਂ ਉਰੇ ਲਿਆ ਕੇ ਲਾਉਣੀ ਆ। ਆਹ ਦੇਖ ਸਕਦੇ ਹੋ ਇਹਦਾ ਕਿੰਨਾ ਜ਼ਿਆਦਾ ਫਰਕ ਪਊ ਬਈ। ਇਹਨੂੰ ਇਸ ਤਰ੍ਹਾਂ ਮਾਰਨਾ ਹੈ। ਇਹ Amazon ਤੋਂ ਹੀ ਮਿਲਦੀ ਹੈ, ਪਰ ਉਹ ਮਹਿੰਗੀ ਬੜੀ ਦਿੰਦੇ ਨੇ। ਪਰ ਇਹਦਾ ਆਪਾਂ ਹੱਲ ਕੱਢ ਲਿਆ ਵੀ ਕੀ ਚੀਜ਼ ਹੈ, ਕਿੱਥੋਂ ਮਿਲਦੀ ਹੈ, ਉਹ ਸਾਰੀ ਗੱਲਬਾਤ ਤੁਹਾਨੂੰ ਐਸੀ ਵੀਡੀਓ ਦਿਖਾਵਾਂਗੇ। ਪਹਿਲਾਂ ਤੁਹਾਨੂੰ ਬੰਪਰ ਦਿਖਾਉਂਦੇ ਆ ਬਣਾ ਕੇ ਨਵਾਂ। ਆਪਾਂ ਨੂੰ ਜਿਹੜੀਆਂ ਸੇਲ ਤੇ ਕਾਰਾਂ ਮਿਲਦੀਆਂ ਨੇ ਸਾਰੀਆਂ ਇਸ ਤਰ੍ਹਾਂ ਮਾਰਿਆ ਹੁੰਦਾ ਬਾਈ ਉਹਨਾਂ ਦੇ ਉੱਪਰ, ਕਿਉਂਕਿ ਇਹਦੇ ਨਾਲ ਪੂਰਾ ਵਧੀਆ ਰਿਜ਼ਲਟ ਹੈ। ਇਹਨੂੰ ਇਸ ਤਰ੍ਹਾਂ ਮਾਰ ਕੇ ਟਾਈਮ ਵੀ ਕੁਝ ਬਾਹਲਾ ਨਹੀਂ ਲੈਂਦੇ, ਸੁੱਕ ਵੀ ਨਾਲ ਦੀ ਨਾਲ ਜਾਂਦਾ ਇਹ, ਕੋਈ ਬਾਹਲਾ ਟਾਈਮ ਨਹੀਂ ਲੈਂਦੀ। ਲਈ ਬੰਪਰ ਤੇ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਮਾਰ ਕੇ ਫੇਰ ਦਿਖਾਉਂਦੇ ਆ। ਲੈ ਵੀ ਇੱਕ ਸਾਈਡ ਤੋਂ ਤੁਹਾਨੂੰ ਪੂਰੇ ਇੱਕ ਸਾਈਡ ਕਵਰ ਕਰਕੇ ਫੇਰ ਦਿਖਾਉਂਦੇ ਆ। ਆਹ ਦੇਖੋ, ਇਹ ਨਿਸ਼ਾਨੀ ਤਾਂ ਲਾਈ ਹੈ ਕਿਉਂਕਿ ਤੁਹਾਨੂੰ ਪੂਰਾ ਵਧੀਆ ਰਿਜ਼ਲਟ ਮਿਲ ਜੇ, ਪਤਾ ਲੱਗ ਜੇ ਵੀ ਕੀ ਗੱਲਬਾਤ ਹੈ, ਪੂਰੀ ਗੱਲ ਦਾ ਪਤਾ ਲੱਗੇ, ਇਸ ਕਰਕੇ। ਆ ਦੇਖੋ, ਇਹ ਇਕੱਲੀ ਪਲਾਸਟਿਕ ਦੇ ਉੱਪਰ ਹੀ ਮਾਰਨੀ ਪੈਂਦੀ ਹੈ। ਜਿਵੇਂ ਤੁਸੀਂ ਕਹੋਗੇ ਆ ਪੇਂਟ ਦੇ ਉੱਪਰ ਲੱਗ ਗਈ ਪਏ, ਕੁਛ ਨੁਕਸਾਨ ਨਹੀਂ ਕਰਦੀ, ਇਹ ਇਦਾਂ ਹੀ ਉਤਰ ਜੂਗੀ। ਪਲਾਸਟਿਕ ਦੇ ਉੱਪਰ ਉਤਰਦੀ ਨਹੀਂ ਹੈਗੀ, ਇਹ ਗੱਲ ਦੀ ਵੀ ਗਾਰੰਟੀ ਹੈ ਬਾਈ। ਆਹ ਦੇਖੋ, ਲੈ ਵੀ ਦਿਖਾ ਵੀ ਮੁੰਡਿਆ, ਕਿੰਨਾ ਜ਼ਿਆਦਾ ਫਰਕ ਹੈ ਇਹਦਾ। ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਦੁਬਾਰੇ ਉਸੇ ਨਾਲ ਸਾਫ਼ ਕਰ ਦਿਓ, ਪੂਰਾ ਵਧੀਆ ਰਿਜ਼ਲਟ ਹੈ। ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਸਾਫ਼ ਕਰ ਦਿਓ ਉਸੇ ਗੁੱਦ ਨਾਲ ਤੁਸੀਂ ਦੁਬਾਰੇ।
ਲੈ ਐ ਸਾਫ਼ ਕਰ ਦਿਓ। ਮੈਂ ਕਹਿੰਦਾ ਕੋਈ ਦੱਸ ਨਹੀਂ ਸਕਦਾ ਵੀ ਇਹ ਪੇਂਟ ਹੋਇਆ ਹੋਇਆ ਜਾਂ ਉਹ ਨਵਾਂ ਪਾਇਆ ਹੋਇਆ, ਉਹੋ ਜਿਹੀ ਬਣ ਜੂ ਜਿਹੋ ਜਿਹਾ ਕੰਪਨੀ ਚ ਆਉਂਦਾ। ਲੈ ਵੀ ਦੇਖੋ ਬਈ, ਦੇਖੀ ਬਈ, ਦੱਸੀ ਕਰਾਂ ਹੈਗਾ ਫਰਕ ਗੱਲ ਦਾ?
ਜਮਾ ਹੀ ਜਮਾ।
ਐਵੇਂ ਨਾ ਕਹਿ ਦਿਓ, ਰਿਜ਼ਲਟ ਆ ਪੂਰਾ। ਲੈ ਵੀ ਜੇ ਪੁਰਾਣੇ ਬੰਪਰ ਤੁਸੀਂ ਨਵਾਂ ਕਰਨਾ ਚਾਹੁੰਦੇ ਤਾਂ ਇਸ ਤਰ੍ਹਾਂ ਕਰ ਸਕਦੇ ਹੋ ਬਈ। ਇਹ ਚੀਜ਼ ਕੀ ਹੈ ਤੁਹਾਨੂੰ ਉਹ ਦੱਸ ਦਿੰਨੇ ਆ। ਇਹ ਪੇਂਟ ਹੁੰਦਾ ਜੀ black matte, black matte paint ਹੁੰਦਾ, ਬਹੁਤ ਸਸਤਾ ਹੁੰਦਾ। ਤੁਹਾਨੂੰ 50 ਗ੍ਰਾਮ ਦੀ ਡੱਬੀ ਵੀ Amazon ਤੋਂ 400 ਦੀ ਮਿਲਦੀ ਹੈ। ਇਹ 400 ਦਾ ਲੀਟਰ ਆਉਂਦਾ ਬਈ, ਇੰਨੀ ਆਪਾਂ ਨੂੰ ਲੁੱਟ ਪੈਂਦੀ ਹੈ। ਇਹਦੇ ਨਾਲ ਤੁਸੀਂ ਭਾਵੇਂ ਸਾਰੀ ਗੱਡੀ ਤੇ ਮਾਰ ਲਓ ਤਾਂ ਵੀ ਇਹ ਡੱਬਾ ਨਹੀਂ ਮੁੱਕਣਾ ਬਈ। ਪੂਰਾ ਵਧੀਆ ਰਿਜ਼ਲਟ ਹੈ, ਰਿਜ਼ਲਟ ਤੁਸੀਂ ਸਾਡੇ ਸਾਹਮਣੇ ਹੈ। ਲੈ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਰਾਹੀਂ ਦੱਸਣਾ ਜ਼ਰੂਰ ਬਈ। ਦੇਖ ਸਕਦੇ ਹੋ ਰਿਜ਼ਲਟ, ਇਹ ਕਾਰਾਂ ਦਾ ਇੱਥੇ ਪੇਂਟ ਮਿਲਦਾ ਨਾ, ਉਹਨਾਂ ਤੋਂ ਮਿਲਦਾ ਬਈ, ਇੰਨਾ ਵਧੀਆ ਰਿਜ਼ਲਟ ਆ ਜਾਂਦਾ ਇਹਦਾ। ਲਵੇ ਜਾ ਵੀ, ਲਵੇ ਜਾ ਕੇ ਦੇਖ ਲੈ। ਦੇਖੋ ਬਈ, ਪਰਲੀ ਸਾਈਡ ਵੀ ਦਿਖਾ ਰਹੇ ਉੱਥੋਂ ਤੇ ਉਰਲੀ ਸਾਈਡ ਵੀ ਦੇਖੋ ਬਈ। ਆਹ ਦੇਖੋ, ਆਹ ਇੱਥੇ ਕਿੰਨਾ ਖੁਸ਼ਕ ਹੈ ਨਾ, ਆਹ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆਪਾਂ ਇੱਕ ਰਿਜ਼ਲਟ ਇਹਦਾ ਉਰੇ। ਆਹ ਦੇਖੋ ਬਈ, 50 ਰੁਪਈਆਂ ਦਾ ਲੱਗਦਾ ਨਹੀਂ ਹੈਗਾ, ਗੱਡੀ ਦੀ ਬਣ ਜੂ ਗੱਲ ਬਈ, ਸਿਰਾ ਗੱਲਬਾਤ ਬਣ ਜੂ ਬਈ। ਆਹ ਦੇਖੋ ਬਈ, ਦੇਖ ਸਕਦੇ ਹੋ ਜ਼ਮੀਨ ਅਸਮਾਨ ਦਾ ਫਰਕ ਪਤਾ ਨਾ। ਲੈ ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦਿਓ ਕਿਉਂਕਿ ਇਹ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ। ਤੇ ਉਤਰਦਾ ਉਤਰਦਾ ਨਹੀਂ ਹੈਗਾ, ਜਿਵੇਂ ਕਹਿੰਦੇ ਵੀ ਉਤਰ ਜੂਗਾ, ਉਤਰਦਾ ਨਹੀਂ ਹੈਗਾ, ਕੁਛ ਮਰਜ਼ੀ ਡੁੱਲੀ ਜਾਵੇ, ਜਮੀ ਨਹੀਂ ਉਤਰਦਾ, ਪੱਕਾ ਹੀ ਕੰਮ ਹੈ ਇਹਦਾ। ਲੈ ਸਾਰੀ ਗੱਡੀ ਵੀ ਬਣਾ ਦੇਣਾ ਨਵੀਂ ਤੇਰੀ ਨੂੰ, ਬਣ ਗਈ ਗੱਲ।
ਹਾਂਜੀ ਹਾਂਜੀ।
ਇਸ ਤਰ੍ਹਾਂ ਕਰ ਸਕਦੇ ਹੋ ਬਈ। ਲੈ ਦੇਖੋ।